ਇਹ ਮਾਮਲਾ ਇਹ ਸੀ ਵੀ ਅੱਜ ਮੌੜ ਮੰਡੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਪੋਲੀਟੀਕਲ ਸਟੇਜ ਲਾਈ ਗਈ ਸੀ। ਇਹ ਬਹੁਜਨ ਸਮਾਜ ਪਾਰਟੀ, ਮੈਂ ਪਹਿਲਾਂ ਬੋਲਤਾ, ਇਹ ਸਟੇਜਾਂ ਰੋਜ਼ ਹੀ ਇੱਥੇ ਮੰਡੀ ਦੇ ਵਿੱਚ ਲੱਗਦੀਆਂ, ਕਿਉਂਕਿ ਇਲੈਕਸ਼ਨ ਦਾ ਮਾਹੌਲ, ਆਉਣ ਵਾਲੇ ਇਲੈਕਸ਼ਨ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਆਪਣੀਆਂ ਸਟੇਜਾਂ ਲਾਉਂਦੀਆਂ। ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਪਾਰਟੀ ਸਟੇਜ ਲਾ ਸਕਦੀ ਹੈ, ਮੰਡੀ ਸਭ ਦੀ ਸਾਂਝੀ ਹੈ। ਇੱਥੇ ਵੱਖ-ਵੱਖ ਪਾਰਟੀਆਂ ਪੋਲੀਟੀਕਲ ਵਿਅਕਤੀਆਂ ਦੇ ਖਿਲਾਫ ਬੋਲਣ, ਪੋਲੀਟੀਕਲ ਰੈਲੀਆਂ ਕਰਨ, ਜੋ ਮਰਜ਼ੀ ਕਰਨ, ਸਾਨੂੰ ਕਿਸੇ ਦਾ ਕੋਈ ਇਤਰਾਜ਼ ਨਹੀਂ। ਪਰ ਇਸ ਰੈਲੀ ਦੇ ਵਿੱਚ ਡਾਕਟਰ ਨੌਰਸ ਵੱਲੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਖਿਲਾਫ ਮੰਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ, ਜਿਸ ਨੂੰ ਮੰਡੀ ਨਿਵਾਸੀਆਂ ਨੇ ਭਾਰੀ ਰੋਸ ਪਾਇਆ ਗਿਆ ਤੇ ਮੰਡੀ ਨਿਵਾਸੀਆਂ ਨੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ। ਅੱਜ ਡੀਐਸਪੀ ਮੌੜ ਅਤੇ ਐਸਐਚਓ ਮੌੜ ਦੀ ਸੂਝਵਾਨ ਦੇ ਨਾਲ ਉਹ ਬੰਦੇ ਨੂੰ ਫੜ ਕੇ ਮੌੜ ਮੰਡੀ ਦੇ ਡੇਰਾ ਬਾਬਾ ਨਿੱਕੂ ਰਾਮ ਦੇ ਵਿੱਚ ਮਾਮਲਾ ਸੁਲਝਾ ਦਿੱਤਾ ਗਿਆ ਤੇ ਉਹ ਮਾਫੀ ਮੰਗਵਾ ਦਿੱਤੀ ਗਈ ਹੈ।
Sehra Singh ji, B S P general secretary, ਜ਼ਿਲ੍ਹਾ ਬਠਿੰਡਾ। ਸਾਡੇ ਅੱਜ ਦੇ ਪ੍ਰੋਗਰਾਮ ਲੜੀ ਦੇ ਮੁਤਾਬਕ, ਭੈਣ ਜੀ ਦੇ ਹੁਕਮਾਂ ਦੇ ਮੁਤਾਬਕ ਗੜੀ ਸਾਹਿਬ ਨੇ ਸਾਡਾ ਜਿਹੜਾ ਪ੍ਰੋਗਰਾਮ ਤੀਹ ਦਾ ਦਿੱਤਾ ਸੀਗਾ ਜੀ, ਉਸ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਸੀਗਾ, ਬਹੁਤ ਪ੍ਰੋਗਰਾਮ ਸੈੱਟ ਸੀਗਾ। ਕਿਸੇ ਸਾਡੇ ਮਤਲਬ ਕਿ ਆਦਮੀ ਵਰਕਰ ਸੀਗਾ ਕੋਈ, ਉਹਨੂੰ ਸਟੇਜ ਤੋਂ ਅਸੀਂ ਬੁਲਾਇਆ ਗਿਆ। ਸਟੇਜ 'ਤੇ ਬੋਲਣ ਦੇ ਮੁਤਾਬਕ ਉਹ ਤਾਂ ਮਹਾਜਨ ਧਰਮ ਸਥਾਨ ਦੇ ਖਿਲਾਫ ਬੋਲ ਪਿਆ। ਉਹ ਮੰਦੇ ਲਫ਼ਜ਼ ਜਿਹੜੇ ਬੋਲੇ ਆ, ਉਹ ਸਾਡਾ ਬੈਠ ਕੇ ਸਰਦਾਰ ਗੁਰਦੀਪ ਸਿੰਘ ਸਰਦੂਲਗੜ੍ਹ ਜੀ ਬਸਪਾ ਆਏ ਸੀਗੇ ਤੇ ਬਾਕੀ ਮਹਾਜਨ ਭਾਈਚਾਰਾ ਸੀਗਾ, ਉਹ ਬੈਠ ਕੇ ਡੀਐਸਪੀ ਸਾਹਿਬ, ਇੰਸਪੈਕਟਰ ਸਾਹਿਬ ਬੈਠ ਕੇ ਅਸੀਂ ਆਪਸ ਵਿੱਚ ਦੀ ਮੇਜ਼ ਟੇਬਲ 'ਤੇ ਬੈਠ ਕੇ ਸਮਝੌਤਾ ਹੋ ਗਿਆ ਜੀ। ਇਸ ਕਰਕੇ ਇਸ ਮਸਲੇ ਦੇ ਵਿੱਚ ਆ ਕੇ ਮੁੱਦਾ ਗਰਮਾ ਗਿਆ ਸੀ। ਮੁੱਦਾ ਗਰਮਾਉਣ ਦੇ ਮੁਤਾਬਕ ਫਿਰ ਤੋਂ ਅਸੀਂ ਦੁਬਾਰਾ ਪ੍ਰੇਮ ਭਾਵ ਨਾਲ ਸਹੀ ਢੰਗ ਨਾਲ ਅੱਗੇ ਤੋਂ ਰਹਿਣ ਦੇ ਲਈ ਹਦਾਇਤਾਂ ਹੋਈਆਂ, ਕਿਉਂਕਿ ਅਸੀਂ ਇਸ ਤੋਂ ਬਾਅਦ ਬਿਨਾਂ ਕਿਸੇ ਜਾਣ ਪਛਾਣ ਵਾਲੇ ਬੰਦੇ ਤੋਂ ਅਸੀਂ ਆਪਦੀ ਸਟੇਜ 'ਤੇ ਨਹੀਂ ਬੁਲਾਵਾਂਗੇ, ਕਿਉਂਕਿ ਪਹਿਲਾਂ ਹੀ ਭੈਣ ਜੀ ਦੇ ਹੁਕਮਾਂ ਮੁਤਾਬਕ, ਗੜੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ, ਪਹਿਲਾਂ ਹੀ ਸੰਵਿਧਾਨ ਦੇ ਮੁਤਾਬਕ ਪਹਿਲਾਂ ਤੋਂ ਹੀ ਅਸੀਂ ਇਹ ਇਹੋ ਜਿਹੀ ਕੋਈ ਸਟੇਜ ਤੋਂ ਲਫ਼ਜ਼ ਨਹੀਂ ਬੋਲਿਆ, ਨਾ ਹੀ ਬੋਲਿਆਗਾ ਤੇ ਨਾ ਹੀ ਬੋਲਾਂਗੇ। ਸੋ ਬਸਪਾ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਥਰਡ ਬੰਦਾ ਸੀਗਾ, ਉਹ ਕੋਈ ਗਲਤ ਲਫ਼ਜ਼ ਬੋਲ ਪਿਆ। ਇਸ ਕਰਕੇ ਅਸੀਂ ਵੀ ਇਹਨਾਂ ਮਹਾਜਨ ਭਾਈਚਾਰੇ ਤੋਂ, ਚਲੋ ਜੇ ਸਾਡੇ ਬੰਦੇ ਸਾਡੇ ਸਟੇਜ ਤੋਂ ਕੋਈ ਬੋਲ ਪਿਆ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।